ਤ੍ਰਿਲੋਚਨ ਦੋ ਹੋਏ ਹਨ, ਇੱਕ ਤ੍ਰਿਲੋਚਨ ਬ੍ਰਾਹਮਣ, ਇੱਕ ਤ੍ਰਿਲੋਚਨ ਬਾਣੀਆ। ਤ੍ਰਿਲੋਚਨ ਬ੍ਰਾਹਮਣ ਉਹ ਸੀ ਜਿਸਨੇ ਧੰਨੇ ਨੂੰ ਸ਼ਾਲਗਰਾਮ ਦਿੱਤਾ। ਧੰਨੇ ਨੇ ਆਪਣੀ ਅਟੁੱਟ ਸ਼ਰਧਾ ਰਾਹੀਂ ਪਹਿਲੇ ਦਿਨ ਹੀ ਉਹਦੇ ਵਿੱਚੋਂ ਪਰਮਾਤਮਾ ਨੂੰ ਸਾਖਿਆਤ ਕਰਕੇ ਉਹਨੂੰ ਆਪਣੀ ਰੋਟੀ ਰੋਟੀ ਛਕਾਈ ਤੇ ਬਹੁਤ ਸਾਰੇ ਕੰਮ ਕਰਵਾਏ, ਖੇਤੀ ਖੁੱਤੀ ਦੇ ਕੰਮ ਵੀ ਨਾਲ ਪਰਮਾਤਮਾ ਦੇ ਕਰਵਾਉਂਦਾ ਰਿਹਾ, ਪ੍ਰੇਮ ਦੇ ਵਸੀਭੂਤ ਹੋ ਕੇ। ਧੰਨੇ ਦਾ ਜ਼ਿਕਰ ਆਉਂਦਾ ਹੈ। ਉਹ ਤ੍ਰਿਲੋਚਨ ਬ੍ਰਾਹਮਣ ਸੀ। ਤ੍ਰਿਲੋਚਨ ਬਾਣੀਆ ਹੈ, ਜਿਸ ਦੇ ਬਹੁਤ ਸਾਰੇ ਸ਼ਬਦ ਬਾਣੀ ਵਿੱਚ ਆਉਂਦੇ ਹਨ। ਉਹ ਤ੍ਰਿਲੋਚਨ ਨੂੰ ਪੁੱਛਿਆ, ਤ੍ਰਿਲੋਚਨ ਤੇ ਉਸ ਦੇ ਘਰ ਵਾਲੀ, ਉਹਨਾਂ ਦੇ ਬੱਚਾ ਨਹੀਂ ਸੀ ਦਰਅਸਲ ਕੋਈ। ਬਹੁਤ ਸਾਰੀ ਦਫਾ ਉਸ ਦੇ ਘਰ ਵਾਲੀ ਕਹਿੰਦੀ, ਦੇਖੋ, ਅਸੀਂ ਸਾਰੀ ਜ਼ਿੰਦਗੀ ਸੰਤਾਂ ਦੀ ਸੇਵਾ ਕਰਦੇ ਰਹੇ ਹਾਂ, ਭਜਨ ਕਰਦੇ ਰਹੇ ਹਾਂ, ਨਾ ਤਾਂ ਪਰਮਾਤਮਾ ਨੇ ਸਾਨੂੰ ਕੋਈ ਪੁੱਤਰ ਦਿੱਤਾ ਤੇ ਨਾ ਹੀ ਉਹ ਕੋਈ ਚੰਗਾ ਨੌਕਰ ਰਹਿੰਦਾ ਹੈ। ਸੰਤਾਂ ਦੀ ਸੇਵਾ ਕਰਨ ਵਾਸਤੇ ਸਾਡੇ ਸਰੀਰ ਬਿਰਧ ਹੋ ਗਏ, ਕਮਜ਼ੋਰ ਹੋ ਗਏ, ਆਪਣਾ ਆਪ ਹੀ ਸੰਭਾਲਣਾ ਬੜਾ ਔਖਾ ਹੋਇਆ ਹੈ। ਇਸ ਕਰਕੇ ਜੇ ਕੋਈ ਨੌਕਰ ਰਹਿੰਦਾ, ਥੋੜ੍ਹੇ ਦਿਨ ਰਹਿ ਕੇ ਚਲਾ ਜਾਂਦਾ, ਚੰਗਾ ਨੌਕਰ ਵੀ ਨਹੀਂ ਮਿਲਦਾ। ਇਹ ਵਚਨ ਸੁਣ ਕੇ ਤ੍ਰਿਲੋਚਨ ਜੀ ਕਹਿਣ ਲੱਗੇ, ਅਸੀਂ ਇਸ ਵਾਸਤੇ ਤਾਂ ਸੰਤਾਂ ਦੀ ਸੇਵਾ ਤੇ ਭਗਤੀ ਕਰਦੇ ਹੀ ਨਹੀਂ ਵੀ ਅਸੀਂ ਝੂਠੇ ਪਦਾਰਥ ਮੰਗੀਏ ਰੱਬ। ਅਸੀਂ ਆਪਣਾ ਫਰਜ਼ ਜਾਣ ਕੇ ਵੀ ਮਾਨਖ ਤਨ ਦਾ ਫਰਜ਼ ਹੈ, ਉਹਦੀ ਭਗਤੀ ਕਰਨੀ, ਸੰਤ ਸੇਵਾ ਕਰਨੀ ਹੈ, ਇਸ ਵਾਸਤੇ ਕਰਦੇ ਹਾਂ, ਮੁਕਤ ਵਾਸਤੇ ਕਰਦੇ, ਜਨਮ ਸਫਲਾ ਕਰਨ ਵਾਸਤੇ ਕਰਦੇ ਹਾਂ। ਝੂਠੇ ਪਦਾਰਥਾਂ ਦੀ ਮੇਰੇ ਚਿੱਤ ਵਿੱਚ ਕਦੇ ਇੱਛਾ ਹੀ ਨਹੀਂ ਫਿਰੀ। ਕਹਿਣ ਲੱਗੇ, ਨਾ ਤੇਰੇ ਚਿੱਤ ਵਿੱਚ ਹੋਣੀ ਚਾਹੀਦੀ ਹੈ। ਹਾਂ, ਸੇਵਾ ਜ਼ਰੂਰ ਹੈ ਸਾਡਾ ਫਰਜ਼। ਹੁਣ ਬਿਰਧ ਅਵਸਥਾ ਹੋ ਗਈ ਹੈ ਸਾਡੀ, ਵਿੱਚ ਕੋਈ ਸ਼ੱਕ ਨਹੀਂ, ਬਿਰਧ ਅਵਸਥਾ ਦੇ ਵਿੱਚ ਆਪਣਾ ਸਰੀਰ ਆਪ ਹੀ ਸੰਭਾਲਣਾ ਔਖਾ ਹੋ ਜਾਂਦਾ। ਨੌਕਰ ਚੰਗਾ ਨਾ ਮਿਲਣਾ, ਇਹ ਤੇਰੇ ਅਖਤਿਆਰ ਵੀ ਹੈ।